ਗੁਰਦਾਸਪੁਰ ਦੇ ਕਸਬਾ ਧਾਰੀਵਾਲ 'ਚ ਬੀਤੀ ਸ਼ਾਮ ਦੋ ਗੁੱਟਾਂ ਦੀ ਪੁਰਾਣੀ ਰੰਜਿਸ਼ ਕਾਰਨ ਧਾਰੀਵਾਲ ਦੇ ਮਿਲ ਗਰਾਊਂਡ 'ਚ ਖੜੇ ਇੱਕ ਨੌਜਵਾਨ ਤੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਗੋਲੀਆਂ ਚਲਾ ਕੇ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ, ਜਿਸ ਦਾ ਗੁਰਦਾਸਪੁਰ ਦੇ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਜ਼ਖਮੀ ਦੀ ਪਹਿਚਾਣ ਸ਼ੈਲੀ ਪੁੱਤਰ ਸਵਰਗੀ ਜਗਦੀਸ਼ ਰਾਜ ਵਾਸੀ ਧਾਰੀਵਾਲ ਵਜੋਂ ਹੋਈ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਹਮਲਾਵਰਾਂ ਨੂੰ ਫੜਨ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕਰ ਰਹੇ ਹਨ।
ਭਾਜੀ, ਸ਼ੈਲੀ ਮੁੰਡਾ ਆਪਣਾ ਧਾਰੀਵਾਲ ਤੋਂ ਭਰਾ ਜੇ, ਤੇ ਆਪਣਾ ਮੋਟਰਸਾਈਕਲ ਆਪਣੇ ਮਿਲ ਗਰਾਊਂਡੇ ਖਲੋਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ। ਉਹਨਾਂ ਉਤਰਦਿਆਂ ਸਾਰੀ ਤਿੰਨ ਪਹਿਲਾਂ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ। ਫਿਰ ਸ਼ੈਲੀ ਵੀਰ ਭੱਜੇ। ਫਿਰ ਸ਼ੈਲੀ ਵੀਰ ਜਦੋਂ ਭੱਜੇ ਨਾ, ਤੇ ਫਿਰ ਉਹ ਮਗਰ ਗਏ ਉਹਨਾਂ ਦੇ, ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ। ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਂ ਜਦੋਂ ਮਗਰ ਭੱਜਿਆ, ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮਤਲਬ ਨਾ ਭੱਜ ਕੇ ਗੋਲੀਆਂ ਮਾਰ ਕੇ। ਉਹਨਾਂ ਕੋਲ ਦੋ ਵੈਪਨ ਸੀਗੇ, ਮੂੰਹ ਸਿਰ ਬੱਧਾ ਸੀਗਾ, ਜੈਕਟਾਂ ਹੁੱਡੀਆਂ ਪਈਆਂ ਸੀ। ਆਣ ਕਹਿੰਦੇ ਸ਼ੈਲੀ ਤੂੰ ਆ, ਇਦਾਂ ਕਰਕੇ ਕਹਿੰਦੇ ਸੀ। ਸ਼ੈਲੀ ਕਹਿੰਦਾ ਹਾਂ ਮੈਂ ਆ, ਦੱਸੋ। ਤੇ ਉਹਨਾਂ ਆਉਂਦੇ ਪੈਰ ਤੇ ਗੋਲੀ ਮਾਰਤੀ। ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ, ਇੱਕ ਮੁੰਡਾ ਉਤਰਿਆ, ਉਹਦੇ ਕੋਲ ਦੋ ਵੈਪਨ ਸੀਗੇ। ਗੋਲੀਆਂ ਮਾਰ ਕੇ ਭਾਜੀ ਉਹ ਭੱਜੇ ਬੇਬੇ ਨਾਨਕੀ, ਉੱਥੇ ਗਰਾਊਂਡ ਚੋਂ ਮਾਰ ਕੇ ਨਾ ਤੇ ਭੱਜੇ ਬੇਬੇ ਨਾਨਕੀ ਵੱਲ ਨੂੰ। ਜਦੋਂ ਚੜ੍ਹਦੀ ਨੀ ਚੜਾਈ ਜੀ, ਉਧਰ ਨੂੰ ਭੱਜੇ। ਸ਼ੈਲੀ ਵੀ ਨੂੰ ਮੈਂ ਚੁੱਕ ਲਿਆਂਦਾ, ਨਾਲ ਮੇਰੇ ਦੋਸਤ ਸੀ ਦੋ ਚਾਰ। ਰੋੜਾ ਲੈ ਕੇ ਭੱਜਣਾ ਨਾ ਮਗਰ, ਉਹਨਾਂ ਮੇਰੇ ਵੱਲ ਨੂੰ ਵੈਪਨ ਕੀਤਾ। ਮੈਂ ਕਿਹਾ, ਮੈਨੂੰ ਕਹਿੰਦਾ ਆ ਤੇਰੇ ਮਾਰਾਂ ਹਨਾ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਧਰ ਨੂੰ ਭੱਜ ਗਏ।
ਮੌਕੇ ਤੇ ਪੁੱਜੇ ਡੀਐਸਪੀ ਲਖਵਿੰਦਰ ਸਿੰਘ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ।
ਮਿਲ ਗਰਾਊਂਡ 'ਚ ਗੋਲੀ ਚੱਲੀ ਹੈ, ਅੱਜ ਮੌਕੇ ਤੇ ਆਏ ਆ। ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨ ਹੈ ਮੁੰਡਾ ਖੁੰਡੇ ਪਿੰਡ ਦਾ, ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ, ਦੀਨਪੁਰ ਦਾ ਬੰਟੀ ਮੁੰਡਾ। ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ, ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ, ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਹੈ। ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ, ਜਿਹਦੇ ਫਾਇਰ ਆਰਮ ਲੱਗਾ ਹੈ, ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਜਿਹੜਾ ਅ, ਬੰਟੀ ਗਰੁੱਪ ਹੈ ਜਿਹੜਾ, ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ। ਜਦੋਂ ਇਹ ਗਰਾਊਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ। ਫਾਇਰ ਵਾਲੇ ਤਿੰਨ ਜਣੇ ਸੀ ਟੋਟਲ। ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਕਾਬੂ ਆ ਜਾਣ। ਫਾਇਰ ਉਹਨਾਂ ਚਾਰ ਕੀਤੇ ਜੀ। ਹਵਾਈ ਫਾਇਰ ਰਾਤ ਵੀ ਹੋਇਆ, ਇਹ ਉਸੇ ਨਾਲ ਰਿਲੇਟਡ ਹੈ। ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਆਹ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।